ਕੁੱਲੜ ਪੀਜ਼ੇ ਵਾਲਿਆਂ ਦੀ ਨੀਲੀ ਵੀਡੀਓ ਵਾਇਰਲ ਹੋਈ ਨੂੰ ਪੂਰਾ ਅੱਜ ਇੱਕ ਸਾਲ ਹੋ ਚੁੱਕਿਆ। ਅੱਜ ਤੋਂ ਇੱਕ ਸਾਲ ਪਹਿਲਾਂ ਇਹਨਾਂ ਦੀ ਵੀਡੀਓ ਵਾਇਰਲ ਹੋਈ ਸੀ, ਜਿਹਦੇ ਚੱਲਦਿਆਂ ਲੋਕ ਹਜੇ ਵੀ ਇਹਨਾਂ ਦੀਆਂ ਪੋਸਟਾਂ ਨੀਚੇ ਜਾ ਕੇ ਉਸ ਵੀਡੀਓ ਦੇ ਰਿਲੇਟਡ ਕਮੈਂਟ ਜ਼ਰੂਰ ਕਰਦੇ ਨੇ। ਸੋ ਉੱਥੇ ਹੀ ਆਪਾਂ ਤੁਹਾਨੂੰ ਦੱਸ ਦਈਏ ਕਿ ਬੀਤੇ ਦਿਨ ਹੀ ਡੇਲੀ ਨਿਊਜ਼ ਚੈਨਲ ਵਾਲਿਆਂ ਨਾਲ ਇੱਕ ਪੋਡਕਾਸਟ ਕੀਤਾ ਸੀਗਾ ਕਪਿਲ ਨਰੂਲਾ ਤੇ ਬਿੰਦੂ ਨਰੂਲਾ ਨੇ, ਜਿਹਦੇ ਵਿੱਚ ਉਹਨਾਂ ਨੇ ਜ਼ਿਕਰ ਕੀਤਾ ਸੀ ਕੁੱਲੜ ਪੀਜ਼ੇ ਵਾਲਿਆਂ ਦੀ ਵੀਡੀਓ ਬਾਰੇ ਕਿ ਉਹਨਾਂ ਦੀ ਮੂਰਖਤਾ ਸੀ ਕਿ ਉਹਨਾਂ ਨੇ ਇਹ ਵੀਡੀਓ ਕਿਉਂ ਬਣਾਈ, ਇਦਾਂ ਦੀ ਵੀਡੀਓ ਜਿਹੜੀ ਕਿ ਇਸ ਟਾਈਮ ਸ਼ੂਟ ਨਹੀਂ ਕਰਨੀ ਚਾਹੀਦੀ। ਸੋ ਉੱਥੇ ਆਪਾਂ ਤੁਹਾਨੂੰ ਦੱਸ ਦਈਏ ਕਿ ਲੋਕ ਇਸ ਪੋਡਕਾਸਟ ਦੇ ਨੀਚੇ ਕਮੈਂਟ ਕਰਦੇ ਪਏ ਸੀਗੇ ਕਿ ਜੇਕਰ ਕੋਈ ਉਸ ਚੀਜ਼ ਨੂੰ ਭੁੱਲਦਾ ਗਾ ਤਾਂ ਤੁਸੀਂ ਵਾਰ-ਵਾਰ ਇੰਟਰਵਿਊ ਪੋਡਕਾਸਟ ਕਰਕੇ ਫਿਰ ਲੋਕਾਂ ਨੂੰ ਯਾਦ ਕਰਾ ਦਿੰਦੇ ਹੋਗੇ ਉਸ ਵੀਡੀਓ ਬਾਰੇ, ਤੇ ਲੋਕ ਕਪਿਲ ਨਰੂਲਾ ਤੇ ਬਿੰਦੂ ਨਰੂਲਾ ਦੇ ਖਿਲਾਫ ਵੀ ਬੋਲਦੇ ਪਏ ਸੀ। ਜਿਸ ਦੇ ਚੱਲਦਿਆਂ ਬੀਤੇ ਦਿਨ ਹੀ ਕੁੱਲੜ ਪੀਜ਼ੇ ਵਾਲਿਆਂ ਨੇ ਆਪਣੇ ਬੇਟੇ ਦਾ ਫੇਸ ਰਿਵੀਲ ਕੀਤਾ ਸੀ। ਉਸ ਦੇ ਉੱਪਰ ਇੱਕ ਨਿਊਜ਼ ਚੈਨਲ ਵਾਲਿਆਂ ਨੇ ਉਹਨਾਂ ਨੂੰ ਪੁੱਛਿਆ ਕਿ ਤੁਹਾਡੀ ਵੀਡੀਓ ਵਾਇਰਲ ਬਾਰੇ ਲੋਕ ਵਾਰ-ਵਾਰ ਫਿਰ ਗੱਲਾਂ ਕਰਦੇ ਪਏ ਨੇ, ਤਾਂ ਉਹਨਾਂ ਨੇ ਕਿਹਾ ਕਿ ਅਸੀਂ ਇਹਨਾਂ ਚੀਜ਼ਾਂ ਤੋਂ ਹੁਣ ਬਹੁਤ ਅੱਗੇ ਵੱਧ ਚੁੱਕੇ ਆਂਗੇ, ਲੋਕ ਸਾਡੇ ਬਾਰੇ ਜੇਕਰ ਕੋਈ ਮਾੜਾ ਬੋਲਦੇ ਨੇ ਤਾਂ ਸਾਨੂੰ ਉਹਨਾਂ ਦੀ ਕੋਈ ਪਰਵਾਹ ਨਹੀਂ ਹੈਗੀ, ਅਸੀਂ ਹੁਣ ਬਹੁਤ ਅੱਗੇ ਵੱਧ ਚੁੱਕੇ ਆਂਗੇ। ਤਾਂ ਲੋਕਾਂ ਨੇ ਉਸ ਵੀਡੀਓ ਨੀਚੇ ਕਮੈਂਟ ਕਰਨੇ ਸ਼ੁਰੂ ਕਰ ਦਿੱਤੇ ਕਿ ਇਹ ਰਿਪਲਾਈ ਨੇ ਜਿਹੜੇ ਕਿ ਕਪਿਲ ਨਰੂਲਾ ਤੇ ਬਿੰਦੂ ਨਰੂਲਾ ਬਾਰੇ ਕੀਤੇ ਜਾ ਰਹੇ ਨੇ, ਕਿਉਂਕਿ ਉਹਨਾਂ ਨੇ ਪੋਡਕਾਸਟ ਫਿਰ ਦੁਬਾਰੇ ਕੀਤਾ ਤੇ ਉਹੀ ਗੱਲਾਂ ਦੁਬਾਰੇ ਫਿਰ ਰਿਪੀਟ ਕੀਤੀਆਂ ਨੇ। ਤੇ ਬਾਕੀ ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਜ਼ਰੂਰ ਕਮੈਂਟ ਕਰਿਓ ਕਿ ਇਦਾਂ ਵਾਰ-ਵਾਰ ਉਸੇ ਚੀਜ਼ ਨੂੰ ਪੋਡਕਾਸਟਾਂ ਦੇ ਵਿੱਚ ਲੈ ਕੇ ਆਉਣਾ ਸਹੀ ਹੈ ਜਾਂ ਗਲਤ। ਕਮੈਂਟ ਬਾਕਸ ਦੇ ਵਿੱਚ ਆਪਣੇ ਵਿਚਾਰ ਜ਼ਰੂਰ ਸਾਂਝੇ ਕਰਿਓ, ਕਿਉਂਕਿ ਲੋਕਾਂ ਦੇ ਫਿਰ ਉਹੀ ਮਨਾਂ ਦੇ ਵਿੱਚ ਉਹੀ ਵੀਡੀਓ ਦੁਬਾਰੇ ਫਿਰ ਆਉਣੀ ਸ਼ੁਰੂ ਹੋ ਜਾਂਦੀ ਹੈ। ਰੱਬ ਰਾਖਾ।